ਪਤੀ ਆਪਣੀ ਪਤਨੀ ਨੂੰ ਗੁਰਦੁਆਰਾ ਸਾਹਿਬ ਲੈ ਗਿਆ ਤੇ ਆਖਦਾ ਹੈ ਕਿ ਤੂੰ ਸਹੁੰ ਖਾ ਕਿ ਅੱਜ ਤੋਂ ਬਾਅਦ ਉਸ ਮੁੰਡੇ ਦੇ ਨਾਲ ਗੱਲਬਾਤ ਨਹੀਂ ਕਰੇਂਗੀ। ਉਹ ਮੁੰਡਾ ਜਿਸ ਦਾ ਮੈਸੇਜ ਇੱਕ ਦਿਨ ਪਹਿਲਾਂ ਹੀ ਪਤੀ ਦੇ ਵੱਲੋਂ ਪਤਨੀ ਦੇ ਫੋਨ ਦੇ ਵਿੱਚ ਦੇਖਿਆ ਗਿਆ ਸੀ ਅਤੇ ਇਸ ਦੇ ਬਾਰੇ ਇਸ ਮੁੰਡੇ ਨੇ, ਇਸ ਪਤੀ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ, ਮਾਂ ਨੂੰ, ਭਰਾ ਨੂੰ ਦੱਸਿਆ ਵੀ ਸੀ ਕਿ ਇਹ ਸਭ ਕੁਝ ਵਾਪਰ ਰਿਹਾ ਹੈ ਮੇਰੀ ਜ਼ਿੰਦਗੀ ਦੇ ਵਿੱਚ, ਮੇਰੀ ਪਤਨੀ ਜਿਸ ਤੇ ਮੈਨੂੰ ਬੜਾ ਹੀ ਨਾਜ਼ ਹੈ, ਪ੍ਰਾਊਡ ਹੈ, ਉਹ ਮੇਰੇ ਨਾਲ ਧੋਖਾ ਕਰ ਰਹੀ ਹੈ ਇੱਕ ਬੱਚੇ ਦੀ ਮਾਂ ਹੋਣ ਦੇ ਬਾਵਜੂਦ ਵੀ। ਅਤੇ ਇਸੇ ਬੱਚੇ ਦੇ ਵੱਲੋਂ ਜਦੋਂ ਆਪਣੀ ਗਵਾਹੀ ਦਿੱਤੀ ਜਾਂਦੀ ਹੈ ਪੁਲਿਸ ਦੇ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ, ਤਾਂ ਇਹ ਸਾਰਾ ਮਾਮਲਾ ਪਲਟ ਜਾਂਦਾ ਹੈ ਅਤੇ ਪਤਾ ਲੱਗਦਾ ਹੈ ਕਿ ਇਹ ਘਰ ਵਾਲੀ, ਇਹ ਮਾਂ ਕਿੰਨੀ ਜ਼ਿਆਦਾ ਦਗਾਬਾਜ਼ ਸੀ, ਧੋਖੇਬਾਜ਼ ਸੀ ਤੇ ਪੂਰੀ ਪਲੈਨਿੰਗ ਦੇ ਨਾਲ ਇਸ ਨੇ ਆਪਣੇ ਪਤੀ ਦੇ ਗੋਲੀ ਮਾਰ ਦਿੱਤੀ। ਆਪਣੇ ਘਰ ਵਾਲੇ ਨੂੰ ਗੋਲੀ ਮਾਰ ਕੇ ਮਾਰਨ ਵਾਲੀ ਸੀਰਤ ਕਦੇ ਕਹਿੰਦੀ ਹੁੰਦੀ ਸੀ ਕਿ ਮੇਰਾ ਏਕਮ ਤੋਂ ਬਿਨਾਂ ਦੁਨੀਆ ਦੇ ਵਿੱਚ ਕੋਈ ਵੀ ਨਹੀਂ। ਖੂਬਸੂਰਤ ਤਸਵੀਰਾਂ ਦੇਖਦੇ ਹੋਏ ਇੰਜ ਲੱਗਦਾ ਹੈ ਕਿ ਇਹ ਜੋੜਾ ਬਹੁਤ ਖੁਸ਼ਹਾਲ ਹੋਣਾ, ਕਰੋੜਾਂ ਦੀ ਪ੍ਰਾਪਰਟੀ ਸੀ, ਇੰਨਾ ਵੱਡਾ ਨਾਮ ਸੀ, ਪੋਲੀਟੀਕਲ ਕਨੈਕਸ਼ਨ ਵੀ ਸੀ, ਚੰਗਾ ਰੁਤਬਾ ਸੀ, ਫਿਰ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੌਲੀ-ਹੌਲੀ ਕਰਦੇ ਹੋਏ ਉਹ ਜ਼ਹਿਰ ਘੁਲਦਾ ਗਿਆ ਜੋ ਕਿ ਨਹੀਂ ਘੁਲਣਾ ਚਾਹੀਦਾ ਸੀ। ਇਹ ਖੁਦ ਨੂੰ ਉਸ ਰਸਤੇ ਤੋਂ, ਉਸ ਦਲਦਲ ਤੋਂ ਬਚਾ ਨਹੀਂ ਪਾਏ ਅਤੇ ਅੱਜ ਇਹ ਪਰਿਵਾਰ, ਇਹ ਦੋ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ, ਕਿਉਂਕਿ ਇੱਕ ਨੇ ਆਪਣਾ ਪੁੱਤ ਗਵਾ ਦਿੱਤਾ, ਜਵਾਨ ਸੋਹਣਾ ਗੱਭਰੂ ਛੇ ਫੁੱਟ ਦਾ ਮੁੰਡਾ, ਤੇ ਦੂਸਰੇ ਪਾਸੇ ਮਾਪਿਆਂ ਨੇ ਆਪਣੀ ਧੀ ਨੂੰ ਜੇਲ੍ਹ ਦੇ ਵਿੱਚ ਰੋਂਦੇ ਕੁਰਲਾਉਂਦੇ ਹੋਏ ਦੇਖਿਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਪਤਨੀ ਜੇਲ੍ਹ ਦੇ ਵਿੱਚ ਨਸ਼ੇ ਨੂੰ ਲੈ ਕੇ ਵੀ ਇੱਕ ਵਾਰ ਫੜੀ ਗਈ ਸੀ। ਤਾਂ ਇਸ ਔਰਤ ਨੇ ਆਪਣੇ ਛੇ ਫੁੱਟ ਦੇ ਪਤੀ ਨੂੰ ਬੈਗ ਦੇ ਵਿੱਚ ਪਾ ਦਿੱਤਾ। ਉਹ ਸ਼ਗਨਾਂ ਵਾਲਾ ਸੂਟਕੇਸ ਜੋ ਕਿ ਵਿਆਹਾਂ ਸ਼ਾਦੀਆਂ ਜਾਂ ਫਿਰ ਅੱਜਕੱਲ੍ਹ ਵਿਦੇਸ਼ ਜਾਣ ਦੇ ਲਈ ਖਰੀਦਿਆ ਜਾਂਦਾ ਹੈ, ਯਾਨੀ ਕਿ ਖੁਸ਼ੀਆਂ ਦੇ ਮੌਕੇ ਤੇ। ਪਰ ਇੱਥੇ ਘਰ ਸ਼ਿਫਟ ਕਰਨ ਦੇ ਲਈ ਵੀ ਇਸੇ ਬੈਗ ਦਾ ਇਸਤੇਮਾਲ ਕੀਤਾ ਗਿਆ ਹੋਣਾ ਅਤੇ ਉਸੇ ਬੈਗ ਦੇ ਵਿੱਚ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਪਾ ਦਿੱਤਾ ਗਿਆ ਅਤੇ ਪੋਸ਼ ਕਾਰ ਦੇ ਵਿੱਚ ਉਸ ਨੂੰ ਲਿਜਾਇਆ ਜਾਣਾ ਸੀ। ਤਾਂ ਬਾਅਦ ਦੇ ਵਿੱਚ ਇਹ ਸਾਹਮਣੇ ਆਇਆ ਕਿ ਕਾਫੀ ਦੂਰ ਲਿਜਾ ਕੇ ਸੂਟਕੇਸ ਨੂੰ ਸਿੱਟਣਾ ਸੀ ਪਤਨੀ ਨੇ, ਪਰ ਇੱਕ ਆਟੋ ਡਰਾਈਵਰ ਜਿਸ ਤੋਂ ਮਦਦ ਲਈ ਜਾ ਰਹੀ ਸੀ ਕਿ ਸੂਟਕੇਸ ਚੱਕ ਕੇ ਗੱਡੀ ਦੇ ਵਿੱਚ ਰਖਵਾ ਦੇਵੇ, ਉਹਨੇ ਹੀ ਸਾਰੀ ਪੋਲ ਖੋਲ੍ਹ ਦਿੱਤੀ। ਮੌਕੇ ਤੇ ਪੁਲਿਸ ਪਹੁੰਚ ਗਈ। ਪੁਲਿਸ ਨੇ ਸੂਟਕੇਸ ਖੋਲ੍ਹ ਕੇ ਦੇਖ ਲਿਆ ਤੇ ਉਹਦੇ ਵਿੱਚ ਛੇ ਫੁੱਟ ਦਾ ਏਕਮ ਢਿੱਲੋਂ। ਇਹ ਕਹਾਣੀ ਏਕਮ ਅਤੇ ਸੀਰਤ ਦੀ ਹੈ, ਪਿਆਰ ਦੀ ਨਹੀਂ, ਉਸ ਨਫ਼ਰਤ ਦੀ ਜੋ ਕਿ ਪਤੀ ਪਤਨੀ ਦੇ ਵਿੱਚ ਕਦੇ ਵੀ ਨਹੀਂ ਆਉਣਾ ਚਾਹੀਦਾ। ਇੱਕ ਪਤਨੀ ਜਿਹਨੇ ਆਪਣੇ ਪਤੀ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਇਹ ਪਲੈਨਿੰਗ ਪਹਿਲਾਂ ਤੋਂ ਹੀ ਚੱਲ ਰਹੀ ਸੀ, ਅਚਾਨਕ ਹੋਈ ਘਟਨਾ ਨਹੀਂ ਹੈ, ਕਿਉਂਕਿ ਇਸ ਦਾ ਪੁੱਤ ਆਖਦਾ ਹੈ ਕਿ ਇੱਕ ਦਿਨ ਪਹਿਲਾਂ ਹੀ ਮਾਂ ਦੇ ਵੱਲੋਂ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ। ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਬਦਲਾਵ ਲਿਆਏ ਜਾ ਰਹੇ ਸੀ, ਉਸ ਤੋਂ ਪਤਾ ਲੱਗਦਾ ਹੈ ਕਿ ਪਲੈਨਿੰਗ ਚੱਲ ਰਹੀ ਸੀ। ਪਰ ਇਸ ਘਟਨਾ ਨੂੰ ਕੋਈ ਵੀ ਇਕੱਲਾ ਅੰਜਾਮ ਨਹੀਂ ਦੇ ਸਕਦਾ ਸੀ ਅਤੇ ਉਸ ਦਿਨ ਘਰ ਦੇ ਵਿੱਚ ਇੱਕ ਤੋਂ ਜ਼ਿਆਦਾ ਬੰਦੇ ਮੌਜੂਦ ਸੀ ਜੋ ਕਿ ਕੁੜੀ ਦੇ ਪਰਿਵਾਰਕ ਮੈਂਬਰ ਹੀ ਸੀ।
ਮੌਕੇ ਤੋਂ ਤਾਂ ਉਹ ਭੱਜ ਗਏ ਸੀ, ਪਰ ਬਾਅਦ ਦੇ ਵਿੱਚ ਕੁਝ-ਕੁਝ ਦਿਨਾਂ ਬਾਅਦ ਜਿਵੇਂ ਮਾਂ ਨੇ ਸਰੈਂਡਰ ਕਰ ਦਿੱਤਾ, ਕਦੇ ਪਰਿਵਾਰਕ ਮੈਂਬਰਾਂ ਦੇ ਕੋਲੋਂ ਪੁੱਛਗਿੱਛ ਕਰ ਲਈ, ਇਹ ਸਭ ਕੁਝ ਚੱਲਦਾ ਰਿਹਾ। ਪਿਆਰ ਕਹਾਣੀ ਕਹਿ ਲਵੋ ਜਾਂ ਫਿਰ ਇੱਕ ਰਿਸ਼ਤਾ ਕਹਿ ਲਵੋ ਜਿਹਦਾ ਦੁਖਦ ਅਤੇ ਮਾੜਾ ਅੰਤ ਹੋਇਆ। ਕੀ ਕੁਝ ਵਾਪਰਿਆ ਸੀ ਇਹਦੇ ਵਿੱਚ? ਥ੍ਰੀ ਬੀ ਟੂ ਦੇ ਵਿੱਚ ਘਰ ਲੈਣ ਵਾਲਾ, ਮੋਹਾਲੀ ਦੇ ਵਿੱਚ ਰਹਿਣ ਵਾਲਾ ਇਹ ਜੋੜਾ ਏਕਮ ਅਤੇ ਸੀਰਤ ਢਿੱਲੋਂ ਦੀ ਕਹਾਣੀ, ਉਹ ਕਹਾਣੀ ਜੋ ਅੱਜ ਤੱਕ ਅਣਸੁਲਝੀ ਹੈ, ਕਿਉਂਕਿ ਇਸ ਦੇ ਕੁਝ ਪਹਿਲੂ ਵਿੱਚੋਂ ਵਿਚਾਲੇ ਟੁੱਟਦੇ ਨਜ਼ਰ ਆਉਂਦੇ ਨੇ, ਤਾਰ ਨਾਲ ਤਾਰ ਨਹੀਂ ਜੁੜ ਰਿਹਾ, ਕੜੀ ਨਾਲ ਕੜੀ ਨਹੀਂ ਮਿਲ ਰਹੀ, ਕਿਉਂਕਿ ਜੇਕਰ ਅੰਦਰ ਪਹਿਲਾਂ ਤੋਂ ਹੀ ਕੋਈ ਮੌਜੂਦ ਸੀ ਤਾਂ ਆਟੋ ਡਰਾਈਵਰ ਦੀ ਮਦਦ ਕਿਉਂ ਲਈ ਗਈ? ਜੇਕਰ ਅੰਦਰ ਕੋਈ ਮੌਜੂਦ ਨਹੀਂ ਸੀ ਤਾਂ ਇੱਕ ਇਕੱਲੀ ਇਸ ਜਨਾਨੀ ਨੇ ਆਪਣੇ ਪਤੀ ਨੂੰ, ਮਰੇ ਹੋਏ ਪਤੀ ਨੂੰ ਇੱਕ ਬੈਗ ਦੇ ਵਿੱਚ ਕਿਵੇਂ ਠੂਸ ਦਿੱਤਾ? ਹੋਰ ਵੀ ਕਈ ਤਰ੍ਹਾਂ ਦੇ ਸਵਾਲ। ਆਟੋ ਡਰਾਈਵਰ ਦਾ ਬਾਅਦ ਦੇ ਵਿੱਚ ਗਾਇਬ ਹੋ ਜਾਣਾ, ਗਵਾਹੀ ਤੱਕ ਦੇਣ ਨਾ ਆਉਣਾ, ਉਹਨੂੰ ਧਮਕੀਆਂ ਮਿਲਣੀਆਂ, ਪੁਲਿਸ ਦੇ ਕੋਲ ਜਾ ਕੇ ਉਸਦੇ ਵੱਲੋਂ ਦੱਸਣਾ ਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਫਿਰ ਵੀ ਕੁਝ ਨਾ ਕੀਤਾ ਗਿਆ, ਉਸਨੂੰ ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ ਗਈ। ਤੇ ਦੂਜੇ ਪਾਸੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਇਹਦਾ ਕਿਸੇ ਹੋਰ ਬੰਦੇ ਦੇ ਨਾਲ ਸੰਬੰਧ ਸੀ ਜੋ ਕਿ ਪ੍ਰਾਪਰਟੀ ਡੀਲਰ ਸੀ, ਖਾਸਾ ਪੈਸਾ ਵੀ ਸੀ ਉਹਦੇ ਕੋਲ, ਤੇ ਇਹਨਾਂ ਦੇ ਪੋਲੀਟੀਕਲ ਕਨੈਕਸ਼ਨ ਹੋਣ ਕਰਕੇ ਹੀ ਸਿਰਫ ਸੀਰਤ ਦਾ ਨਾਮ ਆਇਆ, ਜਦੋਂ ਕਿ ਉਸਦਾ ਭਰਾ, ਉਸਦਾ ਦੋਸਤ ਅਤੇ ਮਾਂ ਵੀ ਸ਼ਾਮਿਲ ਸੀ। ਇਹ ਸਾਰੇ ਪਹਿਲੂ ਇਹ ਤੇ ਇਹਨਾਂ ਨੂੰ ਲੈ ਕੇ ਕੀ ਕੁਝ ਗੱਲਬਾਤ ਹੁਣ ਤੱਕ ਸਾਹਮਣੇ ਆਈ ਹੈ। ਨਾਭਾ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ ਸੀਰਤ ਨੂੰ। ਕੀ ਬਣਿਆ ਹੁਣ ਇਸ ਪੂਰੀ ਕਹਾਣੀ ਦਾ, ਜਾਣਦੇ ਹਾਂ। ਦੋ ਹਫ਼ਤੇ ਪਹਿਲਾਂ ਹੀ ਇੱਕ ਨਵਾਂ ਘਰ ਖਰੀਦਿਆ ਗਿਆ ਸੀ, ਲਿਆ ਗਿਆ ਸੀ ਅਤੇ ਇੱਥੇ ਹੀ ਰਹਿਣ ਦੇ ਲਈ ਇਹ ਜੋੜਾ ਆ ਗਿਆ ਜੋ ਕਿ ਵਿਆਹਿਆ ਹੋਇਆ ਵੀ ਸੀ ਅਤੇ ਇਹਨਾਂ ਦੇ ਘਰ ਬੱਚੇ ਵੀ ਸੀ। ਇਸ ਤੋਂ ਬਾਅਦ ਇਸ ਘਰ ਦੇ ਵਿੱਚ ਹੀ ਘਰ ਦੇ ਮੁਖੀ ਏਕਮ ਢਿੱਲੋਂ ਦੀ ਜਾਨ ਜਾਂਦੀ ਹੈ, ਉਸ ਨੂੰ ਗੋਲੀ ਲੱਗਦੀ ਹੈ, ਜਿਸ ਨੂੰ ਲੈ ਕੇ ਪਤਨੀ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਕਦੇ ਉਹ ਆਖਦੀ ਹੈ ਕਿ ਗੋਲੀ ਇਸ ਨੇ ਆਪ ਚਲਾਈ ਹੈ, ਬਾਅਦ ਦੇ ਵਿੱਚ ਆਪਣੀ ਸਟੇਟਮੈਂਟ ਬਦਲਦੀ ਹੈ ਤੇ ਕਹਿੰਦੀ ਹੈ ਕਿ ਗੋਲੀ ਮੈਂ ਚਲਾਈ ਸੀ, ਫਿਰ ਕਹਿ ਰਹੀ ਹੈ ਕਿ ਮੈਂ ਸੈਲਫ ਡਿਫੈਂਸ ਦੇ ਵਿੱਚ ਇਹ ਸਭ ਕੁਝ ਕੀਤਾ। ਇੱਕ ਗੁੰਝਲਦਾਰ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਅਮੀਰ ਕਰੋੜਪਤੀ ਘਰਾਣੇ ਦੀ ਇਹ ਖਬਰ ਸੀ ਅਤੇ ਇਹ ਵਿੱਚ ਹੀ ਦਬ ਕੇ ਰਹਿ ਗਈ ਸੀ। ਹੁਣ ਤੱਕ ਇਸ ਦੀ ਜੱਜਮੈਂਟ ਨਹੀਂ ਆਈ ਹੈ। ਇਸ ਕੇਸ ਦਾ ਕੀ ਬਣਿਆ ਕੀ ਨਹੀਂ, ਇਸ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਪਰ ਸੀਰਤ ਅਤੇ ਏਕਮ ਢਿੱਲੋਂ ਦਾ ਇਹ ਮਾਮਲਾ, ਜਿੱਥੇ ਪਤੀ ਪਤਨੀ ਆਪਸ ਦੇ ਵਿੱਚ ਤਸਵੀਰਾਂ ਦੇ ਵਿੱਚ ਤਾਂ ਖਾਸ ਤੌਰ ਤੇ ਖੁਸ਼ੀ ਨਜ਼ਰ ਆ ਰਹੇ ਨੇ, ਪਰ ਇਹਨਾਂ ਦੀ ਅੰਦਰਲੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਹਲਚਲ ਮਚੀ ਹੋਈ ਸੀ ਕਿ ਕਦੇ ਕੋਈ ਆਟੋ ਵਾਲਾ ਆ ਕੇ ਸੱਚ ਦੱਸ ਰਿਹਾ ਤੇ ਕਦੇ ਇਸੇ ਜੋੜੇ ਦੇ ਪੁੱਤ ਦੇ ਵੱਲੋਂ ਆਪਣੇ ਬਿਆਨ ਦਰਜ ਕਰਵਾਏ ਗਏ ਅਤੇ ਉਹ ਦੱਸਦਾ ਹੈ ਕਿ ਮੇਰੀ ਮਾਂ ਇਸ ਦੇ ਵਿੱਚ ਕਿੰਨੀ ਵੱਡੀ ਗੁਨਾਹਗਾਰ ਹੈ। ਉਸ ਮਾਸੂਮ ਬੱਚੇ ਦੇ ਕਹੇ ਹੋਏ ਸ਼ਬਦ ਅਤੇ ਦੱਸੀਆਂ ਗਈਆਂ ਗੱਲਾਂ ਦੇ ਆਧਾਰ ਤੇ ਹੀ ਇਹ ਕੇਸ ਸੁਲਝਦਾ ਚਲਾ ਗਿਆ ਅਤੇ ਪਤਾ ਲੱਗਿਆ ਕਿ ਇੱਕ ਪੁੱਤ ਦੇ ਵੱਲੋਂ ਆਪਣੀ ਹੀ ਮਾਂ ਦੇ ਖਿਲਾਫ ਇੱਕ ਤਰ੍ਹਾਂ ਦੇ ਨਾਲ ਗਵਾਹੀ ਦੇ ਦਿੱਤੀ ਗਈ ਅਤੇ ਉਹ ਪਤਨੀ ਜਿਸ ਦੇ ਉੱਪਰ ਪਤੀ ਨੂੰ ਕਦੇ ਨਾਜ਼ ਹੁੰਦਾ ਸੀ, ਉਸੇ ਦੇ ਵੱਲੋਂ ਆਪਣੇ ਪਤੀ ਦੀ ਜਾਨ ਲਈ ਗਈ ਹੈ।
ਪਤੀ ਪਤਨੀ ਦਾ ਰਿਸ਼ਤਾ ਭਰੋਸੇ ਤੇ ਟਿਕਿਆ ਹੁੰਦਾ ਹੈ, ਪਰ ਇਸ ਰਿਸ਼ਤੇ ਦੇ ਵਿੱਚ ਜਦੋਂ ਥੋੜਾ ਜਿਹਾ ਵੀ ਸ਼ੱਕ ਆ ਜਾਵੇ ਤਾਂ ਫਿਰ ਜ਼ਿੰਦਗੀ ਜਹੰਨਮ ਬਣ ਜਾਂਦੀ ਹੈ। ਇਸੇ ਮਾਮਲੇ ਦੇ ਵਿੱਚ ਵੀ ਮਹਿਜ਼ ਇੱਕ ਦਿਨ ਪਹਿਲਾਂ ਹੀ ਪਤੀ ਦੇ ਵੱਲੋਂ ਪਤਨੀ ਦੇ ਫੋਨ ਦੇ ਉੱਪਰ ਕੋਈ ਮੈਸੇਜ ਦੇਖਿਆ ਗਿਆ ਸੀ ਅਤੇ ਉਸ ਮੈਸੇਜ ਦੀ ਗੱਲ ਮੁੰਡੇ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਕੀਤੀ ਸੀ ਕਿ ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਰਿਹਾ ਹੈ। ਇਸੇ ਧੋਖੇ ਤੋਂ ਬਚਣ ਦੇ ਲਈ ਅਤੇ ਅੱਗੇ ਦੀ ਜ਼ਿੰਦਗੀ ਨੂੰ ਸੋਚਦੇ ਹੋਏ ਮੁੰਡਾ ਆਪਣੀ ਘਰਵਾਲੀ ਨੂੰ ਗੁਰਦੁਆਰਾ ਸਾਹਿਬ ਲੈ ਕੇ ਗਿਆ ਤੇ ਆਖਦਾ ਹੈ ਕਿ ਤੂੰ ਸਹੁੰ ਖਾ ਕਿ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰੇਂਗੀ, ਪਰ ਇੱਥੇ ਪਤਨੀ ਨੇ ਸਹੁੰ ਨਹੀਂ ਖਾਧੀ। ਕਿਹਦੇ ਕਰਕੇ? ਉਸ ਮੁੰਡੇ ਖਾਤਰ ਜੋ ਕਿ ਦੋਹਾਂ ਦੇ ਵਿਚਾਲੇ ਤੀਸਰਾ ਆ ਰਿਹਾ ਸੀ। ਇੱਕ ਪੋਸ਼ ਗੱਡੀ ਦੇ ਵਿੱਚ ਇਸ ਮੁੰਡੇ ਦੀ ਮ੍ਰਿਤਕ ਦੇਹ ਬੈਗ ਦੇ ਵਿੱਚ ਬੰਨ੍ਹ ਕੇ ਰੱਖੀ ਗਈ ਸੀ, ਪਰ ਕਿਸ ਤਰ੍ਹਾਂ ਦੇ ਨਾਲ ਰੌਲਾ ਪੈ ਗਿਆ ਅਤੇ ਇਹ ਖੁਦ ਹੀ ਘਰ ਦੀਆਂ ਉਹ ਪੌੜੀਆਂ ਨੂੰ ਸਾਫ਼ ਕਰਦੀ ਹੋਈ ਵੀ ਦਿਖਾਈ ਦਿੱਤੀ, ਪਰ ਨਾਲ ਹੀ ਉਹ ਸੂਟਕੇਸ ਖੋਲ੍ਹ ਕੇ ਪੁਲਿਸ ਨੇ ਜਦੋਂ ਦੇਖਿਆ ਜਿਸ ਸੂਟਕੇਸ ਦੇ ਵਿੱਚ ਬੈਗ ਦੇ ਵਿੱਚ ਇਸ ਮੁੰਡੇ ਦੀ ਮ੍ਰਿਤਕ ਦੇਹ ਸੀ, ਤਾਂ ਛੇ ਫੁੱਟ ਦਾ ਲੰਬਾ ਗੱਭਰੂ ਜਵਾਨ ਮੁੰਡਾ ਉਸ ਦੇ ਵਿੱਚ ਇਸ ਨੇ ਕਿਵੇਂ ਵਾੜ ਦਿੱਤਾ? ਇਕੱਲੀ ਦਾ ਕੰਮ ਸੀ ਜਾਂ ਕੋਈ ਹੋਰ ਵੀ ਇਹਦੇ ਨਾਲ ਸੀ? ਇਸੇ ਨੂੰ ਲੈ ਕੇ ਇਹ ਪੂਰਾ ਮਾਮਲਾ ਹੈ। ਹੁਣ ਤੱਕ ਕੀ ਕੁਝ ਸਾਹਮਣੇ ਆਇਆ, ਮੋਹਾਲੀ ਦੀ ਇਹ ਘਟਨਾ ਸੀ, ਜਾਣਦੇ ਹਾਂ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਅਖਬਾਰ ਦੀ ਹਰ ਸੁਰਖੀ ਇਹੀ ਬਣੀ ਕਿ ਚਰਚਿਤ ਕੇਸ ਏਕਮ ਢਿੱਲੋਂ ਕਤਲਕਾਂਡ ਦੇ ਵਿੱਚ ਹੋਰ ਵੀ ਗੁੰਝਲਦਾਰ ਚੀਜ਼ਾਂ ਸਾਹਮਣੇ ਆਈਆਂ। ਅਦਾਲਤ ਦੇ ਵਿੱਚ ਪੇਸ਼ ਹੀ ਨਹੀਂ ਹੋਇਆ ਉਹ ਮੁੱਖ ਗਵਾਹ ਜੋ ਕਿ ਆਟੋ ਡਰਾਈਵਰ ਸੀ। ਅਦਾਲਤ ਦੇ ਵਿੱਚ ਚੱਲ ਰਿਹਾ ਏਕਮ ਢਿੱਲੋਂ ਹੱਤਿਆਕਾਂਡ ਕੇਸ ਕਾਫੀ ਗੁੰਝਲਦਾਰ ਬਣਦਾ ਗਿਆ। ਕੇਸ ਦਾ ਮੁੱਖ ਗਵਾਹ ਤੁਲ ਬਹਾਦਰ ਧਮਕੀਆਂ ਮਿਲਣ ਤੋਂ ਬਾਅਦ ਅਦਾਲਤ ਦੇ ਵਿੱਚ ਲਗਾਤਾਰ ਦੋ ਪੇਸ਼ੀਆਂ ਤੋਂ ਗੈਰ ਹਾਜ਼ਰ ਚੱਲ ਰਿਹਾ ਸੀ। ਉੱਥੇ ਹੀ ਕੇਸ ਦੀ ਮੁੱਖ ਮੁਲਜ਼ਮ ਸੀਰਤ ਕੌਰ ਢਿੱਲੋਂ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਈ ਸੀ, ਜਿਸ ਨੂੰ ਕਿ ਲੁਧਿਆਣਾ ਜੇਲ੍ਹ ਤੋਂ ਲਿਆ ਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਸੀ, ਪਰ ਇਹ ਨਹੀਂ ਕੀਤਾ ਗਿਆ। ਕੇਸ ਦੀ ਸੁਣਵਾਈ ਮੰਗਲਵਾਰ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਹੋਣੀ ਸੀ, ਪਰ ਮੁੱਖ ਮੁਲਜ਼ਮ ਅਤੇ ਮੁੱਖ ਗਵਾਹ ਦੇ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਕਾਰਨ ਕੇਸ ਦੀ ਕਾਰਵਾਈ ਅੱਗੇ ਨਹੀਂ ਚੱਲ ਸਕੀ। ਅਦਾਲਤ ਨੇ ਸੀਰਤ ਢਿੱਲੋਂ ਦੇ ਪੇਸ਼ ਨਾ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਜੇਲ੍ਹ ਸੁਪਰਡੈਂਟ ਅਤੇ ਕੇਸ ਦੇ ਇਨਵੈਸਟੀਗੇਸ਼ਨ ਅਫਸਰ ਨੂੰ ਤਲਬ ਕੀਤਾ ਅਤੇ ਮਾਮਲੇ ਦੀ ਸੁਣਵਾਈ ਦੇ ਲਈ ਅਗਲੀ ਤਾਰੀਖ ਰੱਖੀ ਛੇ ਦਸੰਬਰ ਦੀ। ਦੱਸਣਯੋਗ ਹੈ ਕਿ ਪਿਛਲੀ ਪੱਚੀ ਅਕਤੂਬਰ ਨੂੰ ਵੀ ਅਦਾਲਤ ਦੇ ਵਿੱਚ ਸੁਣਵਾਈ ਮੌਕੇ ਕੇਸ ਦਾ ਮੁੱਖ ਗਵਾਹ ਆਟੋ ਚਾਲਕ ਤੁਲ ਬਹਾਦਰ ਪੇਸ਼ ਨਹੀਂ ਹੋਇਆ ਸੀ। ਮਾਣਯੋਗ ਅਦਾਲਤ ਨੇ ਤੁਲ ਬਹਾਦਰ ਦੇ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਅਤੇ ਇੱਕੀ ਨਵੰਬਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਲਈ ਹੁਕਮ ਸੁਣਾਏ ਸਨ। ਮੰਗਲਵਾਰ ਨੂੰ ਤੁਲ ਬਹਾਦਰ ਦੀ ਗਵਾਹੀ ਹੋਣੀ ਸੀ, ਪਰ ਉਹ ਅਦਾਲਤ ਦੇ ਵਿੱਚੋਂ ਗੈਰ ਹਾਜ਼ਰ ਰਿਹਾ। ਸੂਤਰਾਂ ਦਾ ਕਹਿਣਾ ਸੀ ਕਿ ਉਸ ਦੀ ਗੈਰ ਹਾਜ਼ਰੀ ਕੇਸ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਹ ਵੀ ਦੱਸਣਯੋਗ ਹੈ ਕਿ ਤੁਲ ਬਹਾਦਰ ਨੇ ਐਸਐਸਪੀ ਮੋਹਾਲੀ ਨੂੰ ਇੱਕ ਸ਼ਿਕਾਇਤ ਵੀ ਦਿੱਤੀ ਸੀ, ਜਿਸ ਦੇ ਵਿੱਚ ਉਸਨੇ ਇਹ ਕਿਹਾ ਸੀ ਕਿ ਛੇ ਸਤੰਬਰ ਨੂੰ ਉਸਨੂੰ ਦੋ ਅਣਪਛਾਤੇ ਵਿਅਕਤੀਆਂ ਨੇ ਚੰਡੀਗੜ੍ਹ ਦੇ ਸੈਕਟਰ ਤੇਤੀ ਦੇ ਵਿੱਚ ਰੋਕ ਕੇ ਸੀਰਤ ਢਿੱਲੋਂ ਖਿਲਾਫ ਅਦਾਲਤ ਦੇ ਵਿੱਚ ਗਵਾਹੀ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ।
ਉਸ ਤੋਂ ਬਾਅਦ ਉਹ ਅਦਾਲਤ ਦੇ ਵਿੱਚ ਨਹੀਂ ਆ ਰਿਹਾ। ਇਹ ਸਾਰਾ ਮਾਮਲਾ ਉੱਨੀ ਮਾਰਚ ਦੋ ਹਜ਼ਾਰ ਸਤਾਰਾਂ ਦਾ ਹੈ, ਜਦੋਂ ਫੇਜ਼ ਤਿੰਨ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਆਪਣੇ ਹੀ ਪਤੀ ਏਕਮ ਢਿੱਲੋਂ ਦੇ ਨਾਲ ਰਹਿ ਰਹੀ ਸੀਰਤ ਢਿੱਲੋਂ B M W ਕਾਰ ਦੇ ਵਿੱਚ ਆਪਣੇ ਪਤੀ ਦੀ ਲਾਸ਼ ਨੂੰ ਟੈਚੀ ਦੇ ਵਿੱਚ ਪਾ ਕੇ ਟਿਕਾਣੇ ਲਾਉਣ ਜਾਣ ਲੱਗੀ ਸੀ। ਜਿਵੇਂ ਹੀ ਉਸਨੇ ਆਟੋ ਚਾਲਕ ਨੂੰ ਅਟੈਚੀ ਕਾਰ ਦੇ ਵਿੱਚ ਰੱਖਣ ਲਈ ਸਹਾਇਤਾ ਮੰਗੀ ਤਾਂ ਅਟੈਚੀ ਦੇ ਵਿੱਚੋਂ ਖੂਨ ਵਗਦਾ ਵੇਖ ਕੇ ਆਟੋ ਚਾਲਕ ਨੇ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਦਾ ਪਰਦਾਫਾਸ਼ ਹੋ ਗਿਆ। ਇਸ ਦੇ ਪਿੱਛੇ ਦਾ ਕਾਰਨ ਜੇਕਰ ਤਾਂ ਇੱਕ ਤੋਂ ਵੱਧ ਕਾਰਨ ਮੰਨਿਆ ਗਿਆ। ਇੱਕ ਤਾਂ ਉਹ ਮੁੰਡਾ ਜਿਸ ਦੇ ਨਾਲ ਸੀਰਤ ਦੀ ਗੱਲਬਾਤ ਦੱਸੀ ਜਾ ਰਹੀ ਸੀ ਕਿ ਕੋਈ ਮੈਸੇਜ ਨੂੰ ਲੈ ਕੇ ਪਤੀ ਪਤਨੀ ਵਿਚਾਲੇ ਝਗੜਾ ਹੋਇਆ ਸੀ ਤੇ ਦੂਸਰਾ ਪ੍ਰਾਪਰਟੀ ਦਾ ਵੀ ਚੱਕਰ ਸੀ। ਸੀਰਤ ਦੇ ਖਿਲਾਫ ਕਤਲ ਅਤੇ ਅਸਲਾ ਐਕਟ ਦੇ ਅਧੀਨ ਸੌ ਪੰਨਿਆਂ ਦਾ ਚਲਾਨ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ ਪਚਵੰਜਾ ਵਿਅਕਤੀਆਂ ਨੂੰ ਸਰਕਾਰੀ ਗਵਾਹ ਬਣਾਇਆ ਗਿਆ। ਇਸ ਸੰਬੰਧੀ ਮਟੌਰ ਥਾਣਾ ਦੇ ਐਸਐਚਓ ਤਰਲੋਚਨ ਸਿੰਘ ਨੇ ਦੱਸਿਆ ਸੀ ਕਿ ਇਸ ਮਾਮਲੇ ਦੇ ਵਿੱਚ ਆਟੋ ਚਾਲਕ ਨੂੰ ਮੌਕੇ ਦਾ ਗਵਾਹ ਬਣਾਇਆ ਗਿਆ ਅਤੇ ਇੱਕ ਸੌ ਚੌਂਹਠ ਦੇ ਤਹਿਤ ਅਦਾਲਤ ਦੇ ਵਿੱਚ ਬਿਆਨ ਦਰਜ ਉਸਨੇ ਕਰਵਾਏ ਹਨ, ਜਦੋਂ ਕਿ ਖੂਨ ਦੇ ਨਾਲ ਲਥਪਥ ਕੱਪੜਿਆਂ ਅਤੇ ਚੱਪਲਾਂ ਨੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਕੰਧ ਦੇ ਨੇੜੇ ਖੁਰਦ-ਪੁਰਦ ਕਰਨ ਦੀ ਨੀਅਤ ਦੇ ਨਾਲ ਸੁੱਟਣ ਦੇ ਲਈ ਸੀਰਤ ਦੇ ਖਿਲਾਫ ਧਾਰਾ ਦੋ ਸੌ ਇੱਕ ਲਗਾਈ ਗਈ। ਪੁਲਿਸ ਨੇ ਸ਼ਿਕਾਇਤਕਰਤਾ ਦੇ ਕਹਿਣ ਤੇ ਸੀਰਤ ਦੀ ਮਾਂ, ਭਰਾ ਅਤੇ ਇੱਕ ਹੋਰ ਵਿਅਕਤੀ ਨੂੰ ਪੁੱਛਗਿੱਛ ਦੇ ਲਈ ਥਾਣੇ ਬੁਲਾਇਆ ਸੀ, ਪਰ ਮੁੱਢਲੀ ਪੁੱਛਗਿੱਛ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ। ਭਾਵੇਂ ਪੁਲਿਸ ਨੂੰ ਇਸ ਵਾਰਦਾਤ ਦੌਰਾਨ ਵਰਤਿਆ ਹਥਿਆਰ ਤਾਂ ਮਿਲ ਗਿਆ ਸੀ, ਪਰ ਇਸ ਹਥਿਆਰ ਤੋਂ ਚੱਲੀ ਗੋਲੀ ਸੰਬੰਧੀ ਅਜੇ ਵੀ ਫੋਰੈਂਸਿਕ ਰਿਪੋਰਟ ਆਣੀ ਬਾਕੀ ਸੀ। ਦੱਸਣਯੋਗ ਹੈ ਕਿ ਇਸ ਕੇਸ ਦੇ ਵਿੱਚ ਕਈ ਉਤਾਰ ਚੜ੍ਹਾਅ ਆਏ, ਜਿਵੇਂ ਕਿ ਸੀਰਤ ਨੇ ਪਹਿਲਾਂ ਅਦਾਲਤ ਦੇ ਵਿੱਚ ਕਿਹਾ ਸੀ ਕਿ ਏਕਮ ਨੂੰ ਉਸਨੇ ਹੀ ਗੋਲੀ ਮਾਰੀ। ਮਗਰੋਂ ਉਸੇ ਅਦਾਲਤ ਦੇ ਵਿੱਚ ਪੇਸ਼ੀ ਦੌਰਾਨ ਆਪਣੇ ਪਹਿਲਾਂ ਦਿੱਤੇ ਬਿਆਨਾਂ ਤੋਂ ਉਲਟ ਸੀਰਤ ਕਹਿੰਦੀ ਹੈ ਕਿ ਏਕਮ ਨੇ ਆਪਣੇ ਆਪ ਦੇ ਨਾਲ ਇੰਜ ਕੀਤਾ, ਜਦੋਂ ਕਿ ਪੁਲਿਸ ਦਾ ਉਸ ਸਮੇਂ ਅਦਾਲਤ ਦੇ ਵਿੱਚ ਕਹਿਣਾ ਸੀ ਕਿ ਸੀਰਤ ਇਹ ਗੱਲ ਨੂੰ ਮੰਨ ਚੁੱਕੀ ਹੈ ਪੁੱਛਗਿੱਛ ਦੇ ਦੌਰਾਨ ਕਿ ਇਹ ਗੋਲੀ ਉਸਦੇ ਭਰਾ ਵਿਨੇ ਪ੍ਰਤਾਪ ਨੇ ਚਲਾਈ। ਵਿਨੇ ਪ੍ਰਤਾਪ ਦਾ ਨਾਂ ਆਉਣ ਤੋਂ ਬਾਅਦ ਉਸਦੇ ਹੱਕ ਦੇ ਵਿੱਚ ਪਿੰਡ ਅਵਲ ਖੁਰਾਣਾ, ਜ਼ਿਲ੍ਹਾ ਮੁਕਤਸਰ ਸਾਹਿਬ ਅਤੇ ਕਰੀਬ ਅੱਧਾ ਦਰਜਨ ਹੋਰ ਪਿੰਡਾਂ ਦੀ ਪੰਚਾਇਤਾਂ ਨੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਮਿਲ ਕੇ ਦੱਸਿਆ ਸੀ ਕਿ ਸੀਰਤ ਅਤੇ ਉਸ ਦੀ ਮਾਂ ਜਸਵਿੰਦਰ ਕੌਰ ਦੇ ਨਾਲ ਪ੍ਰਾਪਰਟੀ ਨੂੰ ਲੈ ਕੇ ਕਾਫੀ ਸਮੇਂ ਤੋਂ ਵਿਨੇ ਪ੍ਰਤਾਪ ਸਿੰਘ ਦੀ ਅਣਬਣ ਚੱਲ ਰਹੀ ਹੈ। ਕਾਫੀ ਸਮੇਂ ਤੋਂ ਉਹ ਇੱਕ ਦੂਜੇ ਨੂੰ ਬੁਲਾਉਂਦੇ ਤੱਕ ਨਹੀਂ। ਉਹਨਾਂ ਦੱਸਿਆ ਸੀ ਕਿ ਸੀਰਤ ਅਤੇ ਏਕਮ ਦੇ ਵਿਆਹ ਤੇ ਵੀ ਵਿਨੇ ਪ੍ਰਤਾਪ ਨਹੀਂ ਸੀ ਗਿਆ। ਪੁਲਿਸ ਨੇ ਸੀਰਤ ਕੌਰ ਦਾ ਲਾਈ ਡਿਟੈਕਟ ਟੈਸਟ ਕਰਾਉਣ ਦੇ ਲਈ ਅਦਾਲਤ ਦੇ ਵਿੱਚ ਅਰਜ਼ੀ ਦਾਇਰ ਕੀਤੀ ਸੀ, ਪਰ ਸੀਰਤ ਕੌਰ ਨੇ ਇਹ ਟੈਸਟ ਕਰਵਾਉਣ ਤੋਂ ਮਨਾ ਕਰ ਦਿੱਤਾ ਸੀ। ਸਿੱਟ ਸੀਰਤ ਦੀ ਮਾਂ ਜਸਵਿੰਦਰ ਕੌਰ, ਭਰਾ ਵਿਨੇ ਪ੍ਰਤਾਪ ਸਿੰਘ ਬਰਾੜ ਅਤੇ ਇੱਕ ਹੋਰ ਨਾਮਜ਼ਦ ਵਿਅਕਤੀ ਨਿਮਰ ਸਿੰਘ ਦੀ ਸ਼ੱਕੀ ਭੂਮਿਕਾ ਬਾਰੇ ਜਾਂਚ ਕਰ ਰਹੀ ਸੀ। ਚਲਾਨ ਦੇ ਵਿੱਚ ਇਹ ਦੱਸਿਆ ਗਿਆ ਕਿ ਏਕਮ ਸਿੰਘ ਦਾ ਕਤਲ ਉਸ ਦੀ ਪਤਨੀ ਸੀਰਤ ਕੌਰ ਨੇ ਕੀਤਾ। ਕਤਲ ਤੋਂ ਬਾਅਦ ਏਕਮ ਦੀ ਲਾਸ਼ ਨੂੰ ਸੂਟਕੇਸ ਦੇ ਵਿੱਚ ਪਾ ਕੇ ਖੁਰਦ-ਬੁਰਦ ਕਰਨ ਦੀ ਤਿਆਰੀ ਸੀ। ਇੱਕ ਆਟੋ ਚਾਲਕ ਦੀ ਸੂਚਨਾ ਤੇ ਸੀਰਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਪਤਨੀ ਜਿਹਦੇ ਵੱਲੋਂ ਆਪਣੇ ਹੀ ਪਤੀ ਨੂੰ ਮਾਰਿਆ ਗਿਆ ਅਤੇ ਉਸ ਦੀ ਪੁੱਤ ਦੀ ਗਵਾਹੀ ਨੇ ਹੀ ਇਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ।